ਸਾਨੂੰ ਐਂ ਲੱਗਦਾ ਜਿਵੇਂ ਇਹਨਾਂ ਦੀ ਸੁੰਨਤ ਵੀ ਹੋਈ ਹੁੰਦੀ ਆ। ਤੇ ਇਸ ਪਰਿਵਾਰ ਨੂੰ ਐਂ ਆ ਵੀ ਅਸੀਂ ਪੱਕਾ ਕਰਨਾ ਚਾਹੁੰਦੇ ਆ, ਯਕੀਨੀ ਕਰਨਾ ਚਾਹੁੰਦੇ ਆ ਵੀ ਇਹ ਸਾਡਾ ਹੀ ਆ। ਜੇ ਸਾਡਾ ਨਹੀਂ ਹੈਗਾ ਤਾਂ ਫਿਰ ਅਸੀਂ ਇਹਦਾ ਕੀ ਕਰਾਂਗੇ? ਉੱਥੋਂ ਤਾਂ ਛੁਡਾ ਲਿਆਏ ਸੂਰੇ ਵਾਲਾ ਪਿੰਡ ਤੋਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ, ਵੀ ਇੱਥੇ ਤੁਹਾਡੇ ਕੋਲੇ ਰੱਖ ਕੇ ਅਸੀਂ ਪ੍ਰਸ਼ਾਸਨ ਰਾਹੀਂ ਇਹਦਾ ਡੀਐਨਏ ਟੈਸਟ ਕਰਾਉਣਾ ਚਾਹੁੰਦੇ ਆ। ਇਹ ਬਾਈ ਜੀ ਨੂੰ ਇਹ ਵੀਰੇ ਹੁਣੀ ਆਪਣਾ ਭਰਾ ਸਮਝ ਕੇ ਕਿਸੇ ਦੀ ਕੈਦ ਚੋਂ, ਕਿਸੇ ਦੀ ਗੁਲਾਮੀ ਚੋਂ ਛੁਡਾ ਕੇ ਲੈ ਕੇ ਆਏ ਆ। ਬਾਈ ਉਹਨਾਂ ਦਾ ਸੂਰੇ ਵਾਲਾ ਪਿੰਡ ਆ, ਜ਼ਿਲ੍ਹਾ ਪੈ ਜਾਂਦਾ ਬਾਈ ਤੁਹਾਨੂੰ ਮੁਕਤਸਰ ਸਾਹਿਬ। ਤੇ ਇਹ ਬਾਈ ਠੇਠਰ ਕੇ ਪਿੰਡ, ਜਿਹੜਾ ਕਿ ਬਾਬਾ ਡੇਰਾ ਬਾਬਾ ਨਾਨਕ ਇਲਾਕੇ ਦੇ ਵਿੱਚ, ਜ਼ਿਲ੍ਹਾ ਸ਼੍ਰੀ ਗੁਰਦਾਸਪੁਰ ਚ ਪੈਂਦਾ ਸੀ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ। ਉੱਥੇ ਕਿਸੇ ਦੇ ਘਰੇ ਕੰਮ ਕਰਦਾ ਸੀ, ਪੱਠੇ ਵੱਢਣੇ, ਗੋਹਾ ਚੱਕਣਾ, ਸਾਰਾ ਦਿਨ ਜਾਨਵਰਾਂ ਵਾਂਗੂ ਕੰਮ ਕਰਨਾ। ਕਿਸੇ ਨੇ ਵੀਡੀਓ ਭੇਜੀ, ਇਹਨਾਂ ਦਾ ਭਰਾ ਸੀ ਜਿਹੜਾ ਉੱਨੀ ਸੌ ਤਰਾਸੀ ਦੇ ਵਿੱਚ ਗੁੰਮ ਗਿਆ ਸੀ। ਇਹਨਾਂ ਨੂੰ ਐਂ ਲੱਗਿਆ ਵੀ ਇਹ ਸਾਡਾ ਭਰਾ ਵਾ। ਇਹ ਬਾਈ ਹੁਣੀ ਉੱਥੇ ਪੰਚਾਇਤ ਲੈ ਕੇ, ਪਿੰਡ ਦੇ ਪਤਵੰਤੇ ਸੱਜਣ ਲੈ ਕੇ ਛਡਾਉਣ ਪਹੁੰਚ ਗਏ ਤੇ ਉੱਥੋਂ ਇਹ ਵੀਰ ਨੂੰ ਛੁਡਾ ਕੇ ਲੈ ਕੇ ਆਏ ਆ, ਜਿਹਦੇ ਸਬੰਧ ਵਿੱਚ ਇਹ ਇਕਰਾਰਨਾਮਾ ਕੀਤਾ ਗਿਆ ਇਹਨਾਂ ਵੱਲੋਂ। ਇਹ ਨੰਬਰ ਆ ਜਿਹੜੇ ਫੋਨ ਤੇ ਅਸੀਂ ਥੋੜੇ ਹਿਡਨ ਕਰਦੇ ਆ। ਆ ਉੱਥੇ ਇਹਨਾਂ ਨੇ ਕਾਗਜ਼ ਕੀਤਾ, ਸਾਰਿਆਂ ਨੇ ਸਾਈਨ ਕੀਤੇ। ਜਿਨ੍ਹਾਂ ਦੇ ਘਰੇ ਸੀ ਪਲਵਿੰਦਰ ਸਿੰਘ ਦੇ, ਪਲਵਿੰਦਰ ਸਿੰਘ ਪੁੱਤਰ ਸੁਖਵਿੰਦਰ ਸਿੰਘ ਵਾਸੀ ਠੇਠਰ ਕੇ, ਉਹਨਾਂ ਨੇ ਇਹਦੇ 'ਚ ਲਿਖ ਕੇ ਦਿੱਤਾ ਵੀ ਚਾਲੀ ਸਾਲ ਪਹਿਲਾਂ ਮੇਰਾ ਤਾਇਆ ਜੀ ਇਹਨੂੰ ਕਿਤੋਂ ਲੈ ਕੇ ਆਏ ਸੀ, ਜਿਨ੍ਹਾਂ ਦੀ ਮੌਤ ਹੋ ਗਈ ਹੈ, ਸੁਖਦੇਵ ਸਿੰਘ ਜੀ। ਵੀ ਇਹ ਕਿੱਥੋਂ ਲੈ ਕੇ ਆਏ ਸੀ ਸਾਨੂੰ ਨਹੀਂ ਪਤਾ, ਵੀ ਜੇ ਤੁਹਾਡਾ ਹੈਗਾ ਤਾਂ ਤੁਸੀਂ ਲੈ ਜਾਓ, ਵੀ ਸਾਨੂੰ ਕੋਈ ਇਤਰਾਜ਼ ਨਹੀਂ। ਹੁਣ ਇਹ ਬਾਈ ਜੀ ਹੁਣੀ ਆਪਦੇ ਘਰੇ ਲੈ ਆਏ, ਪਿੰਡ ਲੈ ਆਏ। ਹੁਣ ਇੱਥੇ ਆ ਕੇ ਇਹਨਾਂ ਨੇ ਪਿੰਡ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਪਿੰਡ ਵੀ ਆ ਕੇ ਰਿਸ਼ਤੇਦਾਰੀਆਂ 'ਚ ਵੀ ਘਰੇ ਸਾਰੇ ਪਰਿਵਾਰ ਨੇ ਇਹਨਾਂ ਨੂੰ ਦੇਖਿਆ, ਨੇੜੇ ਹੋ ਕੇ ਤੱਕਿਆ, ਤਾਂ ਕਿਤੇ ਨਾ ਕਿਤੇ ਸਮਝ ਨਹੀਂ ਆ ਰਹੀ ਵੀ ਇਹ ਵਾਕਈ ਸਾਡਾ ਵਾ। ਇੱਕ ਹਿੰਦੀ ਬੋਲਦੇ ਆ ਬਾਪੂ ਜੀ, ਤੇ ਉਹਨਾਂ ਨੇ ਇਹਦਾ ਨਾਮ ਪ੍ਰਮੋਦ ਰੱਖਿਆ ਹੋਇਆ ਸੀ। ਔਰ ਇੱਕ ਜਿੰਨੀ ਕੁ ਹੁਣ ਅਸੀਂ ਚੈੱਕ ਕੀਤੀ ਗੱਲ, ਸਾਨੂੰ ਐਂ ਲੱਗਦਾ ਜਿਵੇਂ ਇਹਨਾਂ ਦੀ ਸੁੰਨਤ ਵੀ ਹੋਈ ਹੁੰਦੀ ਆ। ਹੁਣ ਇਹ ਕਿਹੜੇ ਪਰਿਵਾਰ ਚੋਂ ਆ, ਕਿੱਥੋਂ ਆ, ਕਿਵੇਂ ਉਹਨਾਂ ਦੇ ਹੱਥ ਲੱਗਿਆ, ਚਾਲੀ ਸਾਲ ਪਹਿਲਾਂ ਉਹ ਕਿੱਥੋਂ ਲੈ ਕੇ ਆਏ ਸੀ, ਇਹ ਸਭ ਕੁਝ ਕਿਸੇ ਨੂੰ ਪਤਾ ਨਹੀਂ, ਉਹ ਪਰਿਵਾਰ ਦੱਸਣ ਨੂੰ ਤਿਆਰ ਨਹੀਂ। ਤੇ ਇਸ ਪਰਿਵਾਰ ਨੂੰ ਐ ਆ ਵੀ ਅਸੀਂ ਪੱਕਾ ਕਰਨਾ ਚਾਹੁੰਦੇ ਆ, ਯਕੀਨੀ ਕਰਨਾ ਚਾਹੁੰਦੇ ਆ ਵੀ ਇਹ ਸਾਡਾ ਹੀ ਆ। ਜੇ ਸਾਡਾ ਨਹੀਂ ਹੈਗਾ ਤਾਂ ਫਿਰ ਅਸੀਂ ਇਹਦਾ ਕੀ ਕਰਾਂਗੇ? ਉੱਥੋਂ ਤਾਂ ਛੁਡਾ ਲਿਆਏ। ਹੁਣ ਇਹ ਪਰ- ਅੱਜ ਸਾਡੇ ਕੋਲੇ ਬਾਈ ਹੁਣੀ ਲੈ ਕੇ ਪਹੁੰਚੇ ਸੀ ਇੱਥੇ ਸੂਰੇ ਵਾਲਾ ਪਿੰਡ ਤੋਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ, ਵੀ ਇੱਥੇ ਤੁਹਾਡੇ ਕੋਲੇ ਰੱਖ ਕੇ ਅਸੀਂ ਪ੍ਰਸ਼ਾਸਨ ਰਾਹੀਂ ਇਹਦਾ ਡੀਐਨਏ ਟੈਸਟ ਕਰਾਉਣਾ ਚਾਹੁੰਦੇ ਆ। ਡੀਐਨਏ ਦੇ ਵਿੱਚ ਜੇ ਰਿਪੋਰਟ 'ਚ ਸਾਬਤ ਹੋ ਜਾਂਦਾ ਵਾ ਵੀ ਇਹ ਸਾਡਾ ਭਰਾ ਵੀ, ਫਿਰ ਤਾਂ ਅਸੀਂ ਇਹਨੂੰ ਰੱਖਾਂਗੇ, ਇਹ ਬਰਾਬਰ ਦਾ ਹੱਕਦਾਰ ਆ, ਸਾਡਾ ਭਰਾ ਵਾ। ਜੇ ਨਹੀਂ ਤਾਂ ਫਿਰ ਇਹ ਇੱਥੇ ਤੁਹਾਡੇ ਕੋਲ ਰਹਿ ਪਊਗਾ। ਤੇ ਇਸ ਗੱਲ ਲਈ ਅਸੀਂ ਵੀ ਐਗਰੀ ਆ ਵੀ ਇਹ ਬਜ਼ੁਰਗ ਪਹਿਲਾਂ ਤਾਂ ਉਹਨਾਂ ਦੇ ਚੁੰਗਲ ਚੋਂ ਨਿਕਲਿਆ ਆ, ਉਹ ਜਲਾਦ ਬੰਦਿਆਂ ਨੇ ਪਤਾ ਨਹੀਂ ਇਹਦੇ ਨਾਲ ਹਜੇ ਕੀ ਕਰਨਾ ਸੀ, ਕਿਉਂਕਿ ਇਦਾਂ ਦੇ ਬੰਦਿਆਂ ਦੀ ਬੁਢਾਪੇ ਦੇ ਵਿੱਚ ਜਦੋਂ ਕੋਈ ਬਿਮਾਰੀ ਲੱਗ ਜਾਂਦੀ ਆ, ਕੋਈ ਹੋਰ ਪ੍ਰੋਬਲਮ ਆ ਜਾਂਦੀ ਆ, ਉਹ ਲੋਕ ਸੌ ਪੰਜਾਹ ਕਿਲੋਮੀਟਰ ਇੱਧਰ ਉੱਧਰ ਸੁੱਟ ਦਿੰਦੇ ਆ ਚੱਕ ਕੇ ਬੰਦੇ ਨੂੰ। ਸਾਰੀ ਉਮਰ ਕੰਮ ਕਰਾਈ ਜਾਂਦੇ ਆ, ਜਦੋਂ ਮਰਨ ਤੇ ਆਇਆ ਉਸ ਤੋਂ ਬਾਅਦ ਉਹਨੂੰ ਛੱਡ ਦਿੱਤਾ ਜਾਂਦਾ। ਤੇ ਇਹ ਠੇਠਰ ਕੇ ਪਿੰਡ ਆ, ਡੇਰਾ ਬਾਬਾ ਨਾਨਕ ਬਲਾਕ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਉੱਥੋਂ ਹੀ ਮਾਲੋਵਾਲ ਤੋਂ, ਹੋਰ ਆਲੇ ਦੁਆਲੇ ਦੇ ਪਿੰਡਾਂ ਤੋਂ, ਰੱਤੜ ਸੱਥੜ ਤੋਂ ਅਸੀਂ ਅੱਗੇ ਕਿੰਨੇ ਹੀ ਬੰਦੇ ਛਡਾਏ ਆ ਇੱਦਾਂ ਦੇ। ਇਸੇ ਪਿੰਡ 'ਚ ਜਿੱਥੋਂ ਇਹ ਛਡਾ ਕੇ ਲਿਆਂਦਾ ਬਾਈਆਂ ਨੇ, ਪੰਜ ਦਸ ਬੰਦੇ ਹੋਰ ਕੰਮ ਕਰਦੇ ਇੱਦਾਂ ਦੇ। ਉਹ ਵੀ ਐਂ ਵਿਚਾਰੇ ਬਜ਼ੁਰਗ ਹੋ ਗਏ ਆ, ਗੋਹਾ ਚੱਕ ਚੱਕ, ਪੱਠੇ ਵੱਢ ਵੱਢ ਕੇ ਉਹ ਅੱਜ ਅੱਸੀ ਅੱਸੀ ਸਾਲ ਦੇ ਹੋ ਗਏ ਆ। ਇਹ ਉਹਨਾਂ ਦੇ ਪਰਿਵਾਰ ਦੇ ਮੂੰਹੋਂ ਬੋਲ ਕੇ ਦੱਸਣ ਦੀ ਗੱਲ ਆ ਔਰ ਲਿਖਤੀ 'ਚ ਦਿੱਤਾ ਉਹਨਾਂ ਨੇ ਵੀ ਸਾਡੇ ਤਾਇਆ ਜੀ, ਮੇਰੇ ਤਾਇਆ ਜੀ ਸੁਖਦੇਵ ਸਿੰਘ, ਜਿਨ੍ਹਾਂ ਦੀ ਮੌਤ ਹੋ ਚੁੱਕੀ ਆ, ਉਹ ਕਰੀਬ ਸਾਡੀ ਹੋਸ਼ ਤੋਂ ਵੀ ਪਹਿਲਾਂ, ਇਹਨਾਂ ਨੂੰ ਕਰੀਬ ਚਾਲੀ ਸਾਲ ਪਹਿਲਾਂ ਕਿਤੋਂ ਲੈ ਕੇ ਆਏ ਸੀ। ਕਿੱਥੋਂ ਲੈ ਕੇ ਆਏ ਸੀ ਸਾਨੂੰ ਨਹੀਂ ਪਤਾ, ਇਹ ਕੌਣ ਆ ਸਾਨੂੰ ਨਹੀਂ ਪਤਾ, ਇਹਦਾ ਨਾਮ ਪ੍ਰਮੋਦ ਸੀਗਾ ਜਾਂ ਨਹੀਂ ਇਹ ਵੀ ਨਹੀਂ ਪਤਾ, ਜਾਂ ਉਹ ਆਪੇ ਹੀ ਪ੍ਰਮੋਦ ਕਹਿਣ ਲੱਗ ਗਏ ਇਹਨੂੰ, ਇਹ ਵਾਹਿਗੁਰੂ ਜਾਣਦਾ। ਤੇ ਇਸ ਤਰ੍ਹਾਂ ਦੀਆਂ ਜ਼ਿੰਦਗੀਆਂ ਸ਼੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹਾ, ਗੁਰਦਾਸਪੁਰ ਜ਼ਿਲ੍ਹਾ, ਤਰਨਤਾਰਨ ਸਾਹਿਬ, ਉਸ ਤੋਂ ਅੱਗੇ ਫਿਰੋਜ਼ਪੁਰ ਵੱਲ ਨੂੰ ਵੱਧ ਜਾਈਏ, ਬਾਰਡਰ ਦੇ ਨਾਲ ਨਾਲ ਪੈਂਦੇ ਇਲਾਕਿਆਂ 'ਚ ਮਤਲਬ ਹਰ ਚੌਥੇ ਘਰ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੇ ਲੋਕ ਕੰਮ ਕਰਦੇ ਮਿਲਣਗੇ। ਹੁਣ ਤਾਂ ਉਹਨਾਂ ਦਾ ਲਾਲਚ ਇੰਨਾ ਵੱਧ ਗਿਆ, ਅੱਗੇ ਤਾਂ ਉਹ ਕੋਈ ਮੰਦਬੁੱਧੀ ਬੰਦਾ ਫੜਦੇ ਸੀ ਸੜਕ ਤੋਂ ਜਾਂ ਦਰਬਾਰ ਸਾਹਿਬ ਤੋਂ ਲੈ ਜਾਂਦੇ ਸੀ ਜਾਂ ਸਟੇਸ਼ਨ ਤੋਂ। ਕੁਝ ਬੰਦੇ ਅਸੀਂ ਪਿੱਛੇ ਛਡਾਏ ਆ ਜਾਂ ਸਾਡੇ ਕੋਲੇ ਆਏ ਆ ਜਿਹੜੇ ਚੰਗੇ ਭਲੇ ਕਿਰਤੀ ਮਜ਼ਦੂਰ ਸੀ, ਉਹ ਯੂਪੀ ਬਿਹਾਰ ਤੋਂ, ਅਸਾਮ ਤੋਂ ਇੱਥੇ ਕਿਰਤ ਕਰਨ ਆਏ ਸੀ। ਉਹਨਾਂ ਨੂੰ ਆਪਦੇ ਘਰੇ ਲੈ ਗਏ ਵੀ ਤੈਨੂੰ ਦਸ ਹਜ਼ਾਰ ਰੁਪਏ ਤਨਖਾਹ ਦੇਵਾਂਗੇ, ਬਸ ਉੱਥੇ ਲਿਜਾ ਕੇ ਘਰੇ ਉਹਨਾਂ ਨੂੰ ਤੂੜੀ ਵਾਲੇ 'ਚ, ਪਸ਼ੂਆਂ ਵਾਲੇ 'ਚ ਬੰਨ੍ਹ ਲਿਆ। ਸਾਰਾ ਦਿਨ ਉਹ ਤੋਂ ਅੰਦਰ ਗੋਹਾ ਚਕਾ ਚਕਾ ਸਟਾਈ ਜਾਣਾ, ਬਾਹਰ ਅੰਦਰ ਪੱਠੇ ਕਤਰਾਈ ਜਾਣੇ, ਉਹਦੇ ਜਿੰਦਾ ਲਾ ਦੇਣਾ ਔਰ ਉਹਨਾਂ ਤੋਂ ਸਾਲਾਂ ਬੱਧੀ ਕੰਮ ਕਰਾਈ ਜਾਣਾ। ਤਿੰਨ ਚਾਰ ਬੰਦੇ ਅਸੀਂ ਛਡਾਏ ਇਦਾਂ ਦੇ। ਤੇ ਅੱਜ ਇਸੇ ਤਰ੍ਹਾਂ ਦੇ ਇੱਕ ਕੇਸ ਹੈ ਵੀਰ ਸੂਰੇ ਵਾਲਾ ਤੋਂ ਪਿੰਡ ਤੋਂ ਸਰਦਾਰ ਬਲਰਾਜ ਸਿੰਘ ਪੁੱਤਰ ਕੌਰ ਸਿੰਘ, ਇਹ ਆਪਣਾ ਭਰਾ ਸਮਝ ਕੇ ਇਮੋਸ਼ਨਲ ਹੋ ਕੇ ਜਦੋਂ ਇਹਨਾਂ ਨੇ ਵੀਡੀਓ ਦੇਖੀ ਤਾਂ ਵੀਡੀਓ 'ਚ ਇਹਨਾਂ ਨੂੰ ਲੱਗਿਆ, ਜਿਹੜੀ ਕਿ ਤੁਸੀਂ ਵੀ ਦੇਖ ਰਹੇ ਹੋ, ਜਿਹੜੀ ਕਿ ਫੋਟੋ ਸੀ ਬਾਈ ਤੁਹਾਡੇ ਕੋਲ ਦਿਖਾਇਓ, ਇਹਨੂੰ ਦੇਖ ਕੇ ਬਾਈ ਉਹਨਾਂ ਨੂੰ ਲੱਗਿਆ ਵੀ ਇਹ ਸਾਡਾ ਭਰਾ ਵਾ ਜਿਹੜਾ ਉੱਨੀ ਸੌ ਤਿਰਾਸੀ ਚ ਗੁੰਮ ਗਿਆ ਸੀ।
ਹਾਂਜੀ, ਨਵੰਬਰ।
ਉੱਨੀ ਸੌ ਤਿਰਾਸੀ ਦੇ ਵਿੱਚ ਘਰੋਂ ਚਲਾ ਗਿਆ ਸੀ ਤੇ ਇਹ ਉੱਥੋਂ ਛੁਡਾ ਕੇ ਲੈ ਆਏ। ਲਿਆ ਕੇ ਜਦੋਂ ਹੁਣ ਇਹਨਾਂ ਨੇ ਪੂਰਾ ਵੈਰੀਫਾਈ ਕੀਤਾ, ਨਿਸ਼ਾਨੀਆਂ ਦੇਖੀਆਂ ਸਰੀਰ ਤੇ, ਉਹ ਮੇਲ ਨਹੀਂ ਖਾ ਰਹੀਆਂ, ਜਾਂ ਇਹਨਾਂ ਨੂੰ ਕਿਤੇ ਨਾ ਕਿਤੇ ਦੋ ਚਿੱਤੀ ਆ ਵੀ ਇਹ ਸੱਚੀ ਹੋਈ ਸਾਡਾ ਹੈ ਵੀ ਆ ਕਿ ਨਹੀਂ ਹੈ, ਕਿਉਂਕਿ ਬਾਪੂ ਹਿੰਦੀ ਬੋਲੀ ਜਾਂਦਾ, ਪੰਜਾਬੀ ਦਾ ਇੱਕ ਸ਼ਬਦ ਵੀ ਨਹੀਂ ਬੋਲਦਾ, ਮੈਂਟਲੀ ਠੀਕ ਨਹੀਂ ਹੈਗਾ, ਕੋਈ ਆਪਦੀਆਂ ਹੀ ਗੱਲਾਂ ਕਰੀ ਜਾਂਦਾ, ਮੂੰਹ 'ਚ ਹੀ ਬੋਲੀ ਜਾਂਦਾ। ਤੇ ਇਸ ਕਰਕੇ ਇਹ ਡੀਐਨਏ ਟੈਸਟ ਕਰਾ ਕੇ ਇਹ ਕਨਫਰਮ ਕਰਨਾ ਚਾਹੁੰਦੇ ਨੇ ਵੀ ਇਹ ਸਾਡਾ, ਕੀ ਨਾਂ ਸੀ ਇਹਨਾਂ ਦਾ ਉਦੋਂ ਪਹਿਲਾਂ?
ਸੁਖਮੰਦਰ।
ਸੁਖਮੰਦਰ ਸਿੰਘ, ਵੀ ਸਾਡਾ ਸੁਖਮੰਦਰ ਸਿੰਘ ਹੀ ਆ ਇਹ ਜਾਂ ਕੋਈ ਹੋਰ ਆ। ਤੇ ਇਹ ਵਾਹਿਗੁਰੂ ਕਿਰਪਾ ਕਰਨ, ਇਹਨਾਂ ਦਾ ਇਹ ਜਿਹੜਾ ਬਜ਼ੁਰਗ ਗੁੰਮਿਆ ਹੋਇਆ ਇਹ ਉਹੀ ਹੋਵੇ ਡੀਐਨਏ ਟੈਸਟ ਦੇ ਵਿੱਚ। ਪਰ ਇਹਨੂੰ ਛਡਾਇਆ ਜਿੱਥੋਂ, ਉਹ ਪਰਿਵਾਰ ਦਾ ਨਾਮ ਕੁਲਵਿੰਦਰ ਸਿੰਘ ਤੇ ਸਨ ਆਫ ਸੁਖਵਿੰਦਰ ਸਿੰਘ ਸੀਗਾ, ਜਿੱਥੋਂ ਠੇਠਰ ਕੇ ਤੋਂ ਇਹ ਛੁਡਾ ਕੇ ਲੈ ਕੇ ਆਏ। ਤੇ ਇਸ ਤਰ੍ਹਾਂ ਦੇ ਬਹੁਤ ਬੰਦੇ ਨੇ ਜੀ ਉੱਥੇ ਉਹਨਾਂ ਪਿੰਡਾਂ 'ਚ। ਸਾਡੀ ਉਹਨਾਂ ਨੂੰ ਵੀ ਬੇਨਤੀ ਆ ਵੀ ਇਹ ਭਾਰ ਤੁਹਾਡੇ ਬੱਚਿਆਂ ਨੇ ਚੁੱਕਣਾ ਅੱਗੇ, ਤੁਹਾਡੇ ਧੀਆਂ ਪੁੱਤਾਂ ਨੇ ਇਹ ਦੁੱਖ ਭੋਗਣੇ ਆ। ਜਿਹੜਾ ਤੁਸੀਂ ਇਦਾਂ ਦੇ ਬੰਦਿਆਂ ਤੋਂ ਫ੍ਰੀ 'ਚ ਕੰਮ ਕਰਾ ਰਹੇ ਹੋ ਨਾ, ਇਹਨਾਂ ਤੇ ਜ਼ੁਲਮ ਕਰਦੇ ਹੋ, ਇਹ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਇਹ ਇਸ ਜ਼ੁਲਮ ਦਾ ਹਿਸਾਬ ਦੇਣਾ। ਇਦੋਂ ਤਾਂ ਇਹ ਆ ਵੀ ਕੋਈ ਤਨਖਾਹ ਤੇ, ਕੋਈ ਪੇਡ ਤੇ ਕੋਈ ਬੰਦਾ ਰੱਖ ਲਓ, ਕੋਈ ਸੀਰੀ ਰਲਾ ਲਓ, ਇਦਾਂ ਦੇ ਬੰਦਿਆਂ ਦੀ ਜਾਨ ਬਖਸ਼ ਦਿਓ, ਉਹਨਾਂ ਨੂੰ ਛੱਡ ਦਿਓ। ਪਤਾ ਨਹੀਂ ਕਿੰਨੀਆਂ ਮਾਵਾਂ ਤਰਸੀ ਜਾਂਦੀਆਂ ਬੈਠੀਆਂ। ਆ ਬਾਪੂ ਰਮੇਸ਼ ਚੰਦ ਸ਼ਰਮਾ ਸਾਡੇ ਕੋਲੇ ਆ ਜੀ, ਸਰਪੰਚ ਜਿਹੜਾ ਸਾਡਾ, ਉਹਦੀ ਮਾਂ ਨੇ ਜਗਰਾਤਾ ਸੁੱਖਿਆ ਸੀ ਵੀ ਜੇ ਮੇਰਾ ਪੁੱਤ ਲੱਭ ਜੇ ਮੈਂ ਜਗਰਾਤਾ ਕਰਾਉਂਗੀ, ਵੀ ਸਾਰੇ ਪਿੰਡ ਨੂੰ ਭੋਜ ਕਰਾਊਂ। ਉਹ ਡਿੱਗਦੀ ਡਿੱਗਦੀ ਮਰ ਗਈ, ਪੁੱਤ ਨਹੀਂ ਲੱਭਿਆ। ਚੌਦਾਂ ਸਾਲਾਂ ਦਾ ਸੀ, ਪੰਦਰਾਂ ਦਾ, ਜਦੋਂ ਘਰੋਂ ਤਾਏ ਨਾਲ ਗੁੱਸੇ ਹੋ ਕੇ ਆਇਆ ਸੀ ਆਪਦੇ ਨਾਲ। ਤੇ ਐਸੇ ਬਹੁਤ ਨੇ ਵਿਚਾਰੇ ਜਿਹੜੇ ਇਹੋ ਜਿਹੀਆਂ ਲੋਕਾਂ ਦੀਆਂ ਨਰਕ ਭਰੀਆਂ ਜ਼ਿੰਦਗੀਆਂ ਬਣਾਈਆਂ ਪਈਆਂ, ਕੁਝ ਚੰਦ ਪੈਸੇ ਬਚਾਉਣ ਵਾਲੇ ਲਾਲਚੀ ਲੋਕਾਂ ਦੀ ਵਜ੍ਹਾ ਨਾਲ। ਆਪਦੇ ਭਰਾ ਨੂੰ ਲੱਭਦਾ ਲੱਭਦਾ ਕਹਿੰਦਾ ਬਾਈ ਇਹ ਤਾਂ ਬਜ਼ੁਰਗ ਹੋਈ ਆ, ਮਾਂ ਵੀ ਕਹਿੰਦਾ ਸਾਡੀ ਅੱਖਾਂ ਤੋਂ ਅੰਨ੍ਹੀ ਹੋ ਕੇ ਦੁਨੀਆ ਤੋਂ ਗਈ ਆ, ਕਿਉਂਕਿ ਆਪਣੇ ਪੁੱਤ ਨੂੰ ਯਾਦ ਕਰ ਕਰ ਮਾਵਾਂ ਰੋਈ ਜਾਂਦੀਆਂ ਬੈਠੀਆਂ। ਜਦੋਂ ਕਿਸੇ ਦੇ ਘਰ 'ਚ ਖੁਸ਼ੀ ਦੇਖਦੀਆਂ, ਦੂਜੇ ਦੇ ਘਰ 'ਚ ਜਿਵੇਂ ਇਹਨਾਂ ਦੇ ਗਾਂਹ ਪੁੱਤ ਹੋ ਗਏ, ਪੋਤੇ ਵੀ ਹੋ ਗਏ, ਤੇ ਉਹ ਮਾਂ ਸੋਚਦੀ ਆ ਵੀ ਜੇ ਅੱਜ ਮੇਰਾ ਪੁੱਤ ਹੁੰਦਾ ਉਹਦੇ ਵੀ ਐਂ ਹੁੰਦੇ, ਜੇ ਮੇਰੇ ਪੁੱਤ ਹੁੰਦਾ ਤੇ ਅੱਜ ਉਹਦੇ ਘਰੇ ਵੀ ਰੌਣਕਾਂ ਹੁੰਦੀਆਂ, ਉਹਦੇ ਵੀ ਸਿਹਰੇ ਵੱਜਦੇ। ਐਂ ਸੋਚਦੀ ਸੋਚਦੀ ਮਾਂ ਰੋਂਦੀ ਬਿਲਕਦੀ ਇਸ ਦੁਨੀਆ ਤੋਂ ਤੁਰ ਗਈ ਹੈ।
ਤੇ ਐਸੀਆਂ ਮਾਵਾਂ ਵਾਸਤੇ ਆਪਾਂ ਉਪਰਾਲਾ ਕਰੀਏ। ਜਿਹੜੇ ਲੋਕ ਇਦਾਂ ਦੇ ਬੰਦੇ ਨਹੀਂ ਰੱਖਦੇ, ਤੁਹਾਡੇ ਆਂਢ ਗੁਆਂਢ ਰੱਖੇ ਹੋਏ ਆ, ਤੁਸੀਂ ਤਾਂ ਆਵਾਜ਼ ਉਠਾਓ ਯਾਰ ਬਾਈ। ਤੁਸੀਂ ਤਾਂ ਸਾਨੂੰ ਵੀਡੀਓ ਬਣਾ ਬਣਾ ਕੇ ਭੇਜੋ, ਆਪਾਂ ਇਕੱਠੀਆਂ ਕਰਕੇ ਵੀਡੀਓ ਮੁੱਖ ਮੰਤਰੀ ਸਾਹਿਬ ਮੂਹਰੇ ਰੱਖੀਏ, ਆਪਾਂ ਸਾਡੇ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਲੈਟਰਾਂ ਪਾਈਏ, ਇਹਨਾਂ ਲੋਕਾਂ ਨੂੰ ਛਡਾਈਏ। ਇਹ ਤਾਂ ਲੱਖਾਂ ਚੋਂ ਕੋਈ ਇੱਕ ਆ ਵਿਚਾਰਾ ਜਿਹੜਾ ਬਾਈ ਉਹਨਾਂ ਨੇ ਆਪਣੇ ਭਰਾ ਨੂੰ ਸਮਝ ਕੇ ਛਡਾ ਕੇ ਲਿਆਂਦਾ। ਪਤਾ ਨਹੀਂ ਹੋਰ ਕਿੰਨੇ ਭਰਾ। ਤੇ ਜੇ ਇਹ ਵੀਰਾ ਇਹਨਾਂ ਦਾ ਸੱਚੀ ਭਰਾ ਨਾ ਹੋਇਆ ਤੇ ਇਹਨਾਂ ਦਾ ਭਰਾ ਪਤਾ ਨਹੀਂ ਹਜੇ ਕਿਹਦੇ ਘਰੇ ਗੋਹਾ ਚੱਕੀ ਜਾਂਦਾ ਹੋਊ, ਇਹ ਵੀ ਨਹੀਂ ਪਤਾ। ਜਿਹੜੇ ਸਾਡੇ ਭਰਾ ਗੁੰਮ ਹੋ ਜਾਂਦੇ ਆ, ਉਹ ਗੁੰਮ ਹੋ ਕੇ ਉੱਡ ਥੋੜੀ ਜਾਂਦੇ ਆ ਕਿਤੇ, ਐਦਾਂ ਹੀ ਆ, ਐਦਾਂ ਹੀ ਮਿਲਦੇ ਆ ਲੋਕਾਂ ਨੇ ਖੁਰਲੀਆਂ 'ਚੋਂ ਪੱਠੇ ਪਾਉਂਦੇ ਕੱਢਦੇ। ਦੇਖੋ ਆ ਆ ਬੰਦਾ ਵਾ ਪਲਵਿੰਦਰ ਸਿੰਘ, ਜਿਹਦੇ ਘਰੇ ਸੀਗਾ ਬਾਈ, ਹਨਾ। ਦੇਖੋ ਹੁਣ ਇੱਕ ਵਧੀਆ ਜ਼ਿਮੀਂਦਾਰ ਸਰਦਾਰ ਬੰਦਾ।
ਹਾਂਜੀ ਹਾਂਜੀ, ਤਿੰਨ ਮੰਜ਼ਲੀ ਕੋਠੀ ਪਾਈ ਹੋਈ ਹੈ ਜੀ।
ਤਿੰਨ ਮੰਜ਼ਲੀ ਬਾਈ ਹੁਣੀ ਦੱਸਦੇ ਆ ਕੋਠੀ ਪਾਈ ਆ। ਆ ਡੇਰਾ ਬਾਬਾ ਨਾਨਕ ਪੁਲਿਸ ਜ਼ਿਲ੍ਹਾ ਬਟਾਲਾ ਥਾਣੇ ਬੈਠ ਕੇ ਲਿਖਤੀ ਰੂਪ 'ਚ ਪੇਪਰ ਬਣਾ ਕੇ ਫਿਰ ਇਹ ਬਾਈ ਨੂੰ ਛੁਡਾ ਕੇ ਲੈ ਕੇ ਆਏ ਉੱਥੋਂ। ਤੇ ਐਸੇ ਲੋਕ,
ਆਹ ਫੋਟੋ ਹੈ, ਇਹ ਜਵਾਨੀ ਦੀ ਫੋਟੋ।
ਇਹ ਬਾਈ ਦੀ ਇਹਨਾਂ ਦੇ ਭਰਾ ਦੀ ਜਵਾਨੀ ਦੀ ਤਸਵੀਰ ਆ ਜਦੋਂ ਗੁੰਮਿਆ ਸੀ ਸੁਖਮੰਦਰ ਸਿੰਘ।
ਹਾਂਜੀ, ਉਦੋਂ
ਸੁਖਮੰਦਰ ਸਿੰਘ ਬਾਈ ਜੀ ਦਾ ਭਰਾ ਬਲਰਾਜ ਸਿੰਘ ਦਾ, ਇਸ ਉਮਰ 'ਚ ਘਰੋਂ ਚਲਾ ਗਿਆ ਸੀ। ਤੇ ਆਹ ਘਰ 'ਚ ਹੁਣ ਬਾਈ ਉਹਨਾਂ ਨੇ ਸੁਖਮੰਦਰ ਸਿੰਘ ਨੂੰ ਛੁਡਾ ਕੇ ਲਿਆਂਦਾ ਆਪਣੇ ਵੱਲੋਂ, ਉਹਨਾਂ ਸੁਖਮੰਦਰ ਨੂੰ ਲਿਆਏ ਆ ਇਹ, ਹਨਾ। ਤੇ ਇਹ ਆਪਣਾ ਨਾਮ ਪ੍ਰਮੋਦ ਹੈ ਇਹਦਾ, ਹੁਣ ਪਤਾ ਨਹੀਂ ਅਸਲ ਨਾਮ ਕੀ ਹੈ ਵਿਚਾਰੇ ਦਾ।
ਉਹਨਾਂ ਨੇ ਆਪ ਹੀ ਧਰਿਆ ਸੀ ਪ੍ਰਮੋਦ।
ਤੇ ਤੁਸੀਂ ਇੱਥੇ ਸਾਡੇ ਕੋਲ ਲੈ ਕੇ ਆਏ ਹੋ, ਇਹ ਸਾਰੇ ਪੇਪਰ ਇੱਥੇ ਜਮ੍ਹਾਂ ਕਰਾ ਦਿਓ ਵੀਰੇ, ਹਨਾ।